ਸਾਬਕਾ ਸੰਸਦ ਮੈਂਬਰ ਅਤੇ ਕੇਂਦਰੀ ਰਾਜ ਮੰਤਰੀ ਪ੍ਰਨੀਤ ਕੌਰ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦੇ ਦੌਰਾਨ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਆੜ ਹੇਠਾਂ ਅੱਬੂ ਸ਼ਾਹ ਕਲੋਨੀ ਸਨੌਰੀ ਅੱਡਾ ਵਿਖੇ ਨਿਰਦੋਸ਼ ਪਰਿਵਾਰਾਂ ਦੇ ਘਰ ਢਾਏ ਜਾਣ ਦੀ ਸਖਤ ਸ਼ਬਦਾਂ ਦੇ ਵਿੱਚ ਉਹਨਾਂ ਦੇ ਵੱਲੋਂ ਨਿਖੇਧੀ ਕੀਤੀ ਗਈ। ਪ੍ਰਨੀਤ ਕੌਰ ਨੇ ਦੱਸਿਆ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਪ੍ਰਸ਼ਾਸਨ ਨੇ ਅਨੁਸੂਚਿਤ ਜਾਤੀਆਂ ਦੇ ਨਾਲ ਸੰਬੰਧਿਤ ਨਿਰਦੋਸ਼ ਪਰਿਵਾਰਾਂ ਦੇ ਸੱਤ ਘਰ ਢਾਹ ਦਿੱਤੇ, ਜਦਕਿ ਇਹਨਾਂ ਪਰਿਵਾਰਾਂ ਦਾ ਐਨਡੀਪੀਐਸ ਐਕਟ ਜਾਂ ਕਿਸੇ ਵੀ ਨਸ਼ੇ ਦੇ ਨਾਲ ਸੰਬੰਧਿਤ ਗਤੀਵਿਧੀਆਂ ਦੇ ਨਾਲ ਕੋਈ ਵੀ ਸੰਬੰਧ ਨਹੀਂ ਸੀ। ਇਸ ਮੌਕੇ ਉਹਨਾਂ ਇਹ ਵੀ ਦੱਸਿਆ ਕਿ ਇਸ ਕਾਰਵਾਈ ਤੋਂ ਪ੍ਰਭਾਵਿਤ ਹੋਏ ਪੰਦਰਾਂ ਵਸਨੀਕਾਂ ਨੇ ਤੁਰੰਤ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਹੈ। ਮਾਨਯੋਗ ਹਾਈ ਕੋਰਟ ਨੇ ਇਸ ਮਾਮਲੇ ਦਾ ਗੰਭੀਰ ਨੋਟਿਸ ਲੈਂਦਿਆਂ ਪ੍ਰਸ਼ਾਸਨ ਨੂੰ ਸੱਤ ਨਵੰਬਰ ਤੱਕ ਹੋਰ ਢਾਹ ਢੁਆਈ ਕਰਨ ਤੇ ਰੋਕ ਲਗਾਉਣ ਦਾ ਹੁਕਮ ਦਿੱਤਾ ਹੈ। ਇਹ ਫੈਸਲਾ ਸਨੌਰੀ ਅੱਡਾ ਦੇ ਵਸਨੀਕਾਂ ਦੇ ਲਈ ਇੱਕ ਵੱਡੀ ਰਾਹਤ ਹੈ।
ਨੂੰ ਲੈ ਕੇ ਰੱਖੀ ਗਈ ਹੈ ਬਰੀਫ ਕਾਨਫਰੰਸ।
ਅ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ, ਇਹ ਜਿਹੜੇ ਸਾਡੇ ਅ, ਅੱਬੂ ਸ਼ਾਹ ਕਾਲੋਨੀ ਹੈਗੀ ਹੈ, ਉੱਥੇ ਜਿਹੜੇ ਘਰ ਢਾਏ ਗਏ ਨੇ ਉਹਦੇ ਮੁਤੱਲਕ ਰੱਖੀ ਗਈ ਹੈ। ਉੱਥੇ ਚੌਦਾਂ ਘਰ ਢਾਏ ਗਏ ਨੇ। ਸੱਤ ਜਿਹੜੇ ਸੀ ਉਹ ਇਹ ਜਿਹੜਾ ਡਰੱਗ ਐਕਟ ਦੇ ਹੇਠਾਂ ਅ, ਉਹ ਬੰਦਿਆਂ ਦਾ ਕਨਫਰਮ ਹੋਇਆ ਹੈ, ਉਹ ਹੋਏ ਨੇ, ਪਰ ਜਿਹੜੇ ਸੱਤ ਹੋਰ ਸੀ, ਜੇ ਚੌਦਾਂ ਵਿੱਚੋਂ ਸੱਤਾਂ ਦਾ ਜਿਹੜਾ ਸੀ ਉਹ ਨਜਾਇਜ਼ ਢਾਏ ਗਏ ਨੇ, ਉਹਨਾਂ ਦੀ ਕੋਈ ਇਨਵੋਲਵਮੈਂਟ ਨਹੀਂ ਸੀ। ਔਰ ਅੱਗੇ ਵੀ ਕੋਈ ਪੰਦਰਾਂ ਘਰਾਂ ਤੋਂ ਲੋਕਾਂ ਨੇ ਆ ਕੇ ਕੋਰਟ ਦੇ ਵਿੱਚ ਦਾਅਵਾ ਕੀਤਾ ਹੈ ਕਿ ਅਸੀਂ ਡਰੱਗ ਨਹੀਂ ਕਰਦੇ, ਆਪਣੇ ਸਬੂਤ ਦਿੱਤੇ ਨੇ ਔਰ ਸਾਡੇ ਘਰ ਨਾ ਢਾਏ ਜਾਣ ਉਸ ਐਕਟ ਦੇ ਅਧੀਨ। ਸੋ ਇਸ ਦੇ ਲਈ ਸਾਡੀ ਬੀਜੇਪੀ ਦੀ ਜੋ ਮਹਿਲਾ ਮੋਰਚਾ ਦੇ ਪ੍ਰਧਾਨ ਨੇ ਜੈਂਦਰ ਕੌਰ ਔਰ ਸਾਡੇ ਹੋਰ ਇੱਥੇ ਸਾਰੇ ਜਿਹੜੇ ਪ੍ਰਧਾਨ, ਜ਼ਿਲ੍ਹੇ ਦੇ ਪ੍ਰਧਾਨ ਵਿਜੇ ਕੂਕਾ ਜੀ, ਸਾਡੇ ਹੋਰ ਕਾਰਿਆਕਰਤਾ ਸਾਰੇ ਯੂਥ ਦੇ ਚਾਹੇ ਜਿਹੜੇ ਵੀ ਹੈਗੇ ਨੇ, ਸਾਰਿਆਂ ਨੇ ਇਸ ਮੁੱਦੇ ਨੂੰ ਬਹੁਤ ਗੰਭੀਰਤਾ ਨਾਲ ਲਿੱਤਾ। ਜੈਂਦਰ ਕੌਰ ਜੀ ਨੇ ਇਹਨਾਂ ਨੂੰ ਬੁਲਾ ਕੇ ਸਾਰੀ ਗੱਲ ਸੁਣੀ ਔਰ ਇੱਕ ਵਕੀਲ ਕੀਤਾ ਔਰ ਉਹਦੀ ਅੱਜ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਕੱਲ੍ਹ ਤਿੰਨ ਵਜੇ ਉਹਦਾ ਆਰਡਰ ਆ ਗਿਆ। ਉਹਦੀ ਕਾਪੀ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ ਹਾਈ ਕੋਰਟ ਦੀ, ਜਿਹੜੀ ਤੁਹਾਨੂੰ ਵੀ ਅਸੀਂ ਪ੍ਰੋਵਾਈਡ ਕਰਵਾ ਦਾਂਗੇ, ਜਿਹਨੇ ਸੱਤ ਨਵੰਬਰ ਤੱਕ ਸਟੇਟਸ ਕੋ ਦੀ ਇੱਕ ਆਰਡਰ ਪਾਸ ਕੀਤਾ ਔਰ ਇਹ ਇੱਕ ਰਿਲੀਫ ਆਈ ਹੈ ਜਿਹੜੇ ਬਿਲਕੁਲ ਹੀ ਇਨੋਸੈਂਟ ਉੱਥੋਂ ਦੇ ਵਸਨੀਕ ਸੀ, ਜਿਨ੍ਹਾਂ ਨੂੰ ਡਰ ਸੀ ਕਿ ਉਹਨਾਂ ਦਾ ਘਰ ਢਾਇਆ ਜਾਊਗਾ ਔਰ ਇੱਕ ਇੱਕ ਘਰ ਦੇ ਹੀ ਮਾਲਕ ਨੇ, ਉਹ ਗਰੀਬ ਨੇ, ਉਹਨਾਂ ਦੇ ਉੱਤੇ ਥ੍ਰੈਟਨਿੰਗ, ਪੁਲਿਸ ਤੋਂ ਥ੍ਰੈਟਨਿੰਗ, ਉਹਨਾਂ ਦੇ ਉੱਤੇ ਗਾਲੀ ਗਲੋਚ, ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ। ਇਹ ਸਾਰਾ ਕੁਝ ਅੱਜ ਦੇ ਜ਼ਮਾਨੇ ਦੇ ਵਿੱਚ ਜੇ ਸਾਡੇ ਸ਼ਹਿਰ 'ਚ ਹੋਏ ਤਾਂ ਇਹਦੀ ਮੈਂ ਬਹੁਤ ਨਿੰਦਾ ਕਰਦੀ ਹਾਂ। ਔਰ ਜਿਹੜੀ ਆਪ ਪਾਰਟੀ ਨੇ ਇਹ ਕੰਮ ਕੀਤਾ ਔਰ ਜਿਹੜੀ ਸ਼ਹਿ ਉਹਨਾਂ ਨੂੰ ਮਿਲੀ ਹੈ, ਮੇਰੇ ਖਿਆਲ 'ਚ ਉਹਨਾਂ ਨੂੰ ਫਿਰ ਇੱਕ ਵਾਰੀ ਸੋਚਣਾ ਚਾਹੀਦਾ ਕਿ ਜੋ ਉਹ ਕਹਿੰਦੇ ਨੇ ਕਿ ਅਸੀਂ ਇੰਨਾ ਕੁਝ ਕਰ ਰਹੇ ਹਾਂ ਸਾਰਿਆਂ ਲਈ, ਗਰੀਬਾਂ ਲਈ, ਆਮ ਆਦਮੀ ਲਈ, ਜਿਹੜੇ ਨਹੀਂ ਕਰਦੇ ਉਹਨਾਂ ਦਾ ਤਾਂ ਨਹੀਂ ਕਰਨਾ ਚਾਹੀਦਾ। ਜਿਨ੍ਹਾਂ ਨੇ ਆਪਣਾ ਪ੍ਰੂਫ ਦਿੱਤਾ ਹੈ, ਬਿਨਾਂ ਉਹਨਾਂ ਨੂੰ ਕੋਈ ਨੋਟਿਸ ਦਿੱਤੇ, ਬਿਨਾਂ ਨੂੰ ਬਿਨਾਂ ਉਹਨਾਂ ਤੋਂ ਕੋਈ ਸਬੂਤ ਲੈਣ ਲਈ ਲੈ ਬਰਕਰਾਰ ਰੱਖਣੀ ਚਾਹੀਦੀ ਹੈ ਔਰ ਸੋਚ ਕੇ ਗੱਲ ਕਰੋ। ਜੋ ਸਹੀ ਹੈ ਉਹ ਸਹੀ ਹੈ, ਜੋ ਗਲਤ ਹੈ ਉਹ ਗਲਤ ਹੈ।
ਠੀਕ ਹੈ ਜੀ, thank you.
ਹਾਂਜੀ,
ਜਿਹੜੀ ਦਿੱਲੀ 'ਚ ਵੀ ਝੁੱਗੀਆਂ ਝੌਂਪੜੀਆਂ।
ਤੁਹਾਡੀ ਹੈ, ਪੁਲਿਸ ਖੰਘਦੀ ਵੀ ਨਹੀਂ ਇਹਦੇ ਕਿਸੇ ਗੱਲ ਤੋਂ। ਤਾਂ ਜਿਹੜਾ ਐਸਐਚਓ ਨੇ ਇੱਕ ਲੇਡੀ ਨੂੰ ਬੁਲਾ ਕੇ ਆਪਣੀ ਪਿਸਤੌਲ ਉੱਪਰ ਰੱਖੀ ਮੇਜ਼ ਦੇ ਉੱਤੇ ਔਰ ਉਹਨੂੰ ਥ੍ਰੈਟਨ ਕੀਤਾ ਕਿ ਇਹ ਕਾਗਜ਼ ਤੂੰ ਸਾਈਨ ਕਰ ਕਿ ਤੇਰਾ ਕੋਈ ਦਾਅਵਾ ਨਹੀਂ ਹੈ ਇਸ ਘਰ ਦੇ ਉੱਤੇ, ਕਿ ਉਹ ਘਰ ਸਾਫ਼ ਕੀਤਾ ਜਾਏ, ਇਹ ਕੋਈ ਅੱਛੀ ਰਾਜਨੀਤੀ ਹੈ?
Ma'am madam ਇੱਕ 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 ਸਵਾਲ ਹੈ ਜੀ, ਉਹਦੇ ਉੱਪਰ ਤੁਹਾਡੇ ਰਿਐਕਸ਼ਨ ਦੀ ਵੀ ਉਡੀਕ ਕੀਤੀ ਜਾ ਰਹੀ ਹੈ।
ਮੈਂ ਪੰਜਾਹ ਸਾਲ ਪੰਜਾਹ ਸਾਲਾਂ ਤੋਂ ਰਹਿ ਰਿਹਾ।
ਉਹ ਜਿਹੜਾ ਪੀਡਬਲਯੂਡੀ ਦੀ ਜਗ੍ਹਾ ਉਹਨਾਂ ਉੱਪਰ ਕਬਜ਼ਾ ਕੀਤਾ ਗਿਆ ਤੇ ਨਸ਼ਾ ਤਸਕਰੀ, ਕੀ ਇਹ ਗੱਲਾਂ ਜਾਇਜ਼ ਨੇ ਕਿ ਕਬਜ਼ਾ ਕਰਨਾ ਜੇ ਜੋ ਉਹਨਾਂ ਵੱਲੋਂ ਜੇ ਉਹਨਾਂ ਵੱਲੋਂ ਹਟਵਾਇਆ ਜਾ ਰਿਹਾ?
ਕਿਉਂਕਿ ਉਹ ਕਹਿੰਦੇ ਪੀਡਬਲਯੂਡੀ ਨੇ, ਮਿਊਨਿਸਪਲ ਕਾਰਪੋਰੇਸ਼ਨ ਨੇ ਵੱਖ-ਵੱਖ ਟਾਈਮ ਉਹਨਾਂ ਨੂੰ ਜਾਰੀ ਨੋਟਿਸ ਕੀਤੇ ਨੇ।
ਬਿਲਕੁਲ, ਹਾਂ।
ਨਜਾਇਜ਼ ਉਸਾਰੀ ਉਹ ਕਹਿੰਦੇ।
ਜ਼ਿੰਮੇਵਾਰੀ ਬਣਦੀ ਹੈ ਹਰ ਇੱਕ ਸਰਕਾਰ ਦੀ, ਸਾਡੀ ਵੀ ਬਣੀ ਸੀ। ਅਸੀਂ ਸੱਤ ਸੌ ਰਜਿਸਟਰੀਆਂ ਕਰਾਈਆਂ ਕਿਉਂਕਿ ਪੇਪਰ ਵਰਕ ਬਹੁਤ ਹੁੰਦਾ ਹੈ ਇਹਦੇ ਵਿੱਚ ਕਿ ਇਹੋ ਜਿਹੇ ਬੰਦਿਆਂ ਨੂੰ ਇਹਨਾਂ ਨੂੰ ਮਾਲਕ ਜ਼ਮੀਨ ਦਾ ਬਣਾਇਆ ਜਾਏ। ਤਾਂ ਇਹਨਾਂ ਗੱਲਾਂ ਦੇ ਉੱਤੇ ਸੋਚ ਕੇ ਇਹਨਾਂ ਨੂੰ ਵੀ ਚੱਲਣਾ ਚਾਹੀਦਾ, ਕਿਉਂਕਿ ਪਿੰਡਾਂ ਦੇ ਵਿੱਚ ਤੁਸੀਂ ਪਲੋਟ ਅਲੋਟ ਕਰ ਦਿੰਦੇ ਹੋ ਸ਼ਾਮ ਲੋਟ ਦੇ ਵਿੱਚੋਂ। ਇਸੇ ਤਰੀਕੇ ਦੇ ਨਾਲ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ ਹੈ।